ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੈਮਰਿਕ ਕਾਟਨ ਵਾਲੀ ਸੇਲ ਦੁਬਾਰਾ ਤੋਂ ਰੀਸਟਾਕ ਹੋ ਗਈ ਹੈ। ਇਸ ਵਾਰੀ ਇਸ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਸਾਰੇ ਪ੍ਰਿੰਟ ਅਲੱਗ-ਅਲੱਗ ਨੇ ਤੇ ਅਲੱਗ-ਅਲੱਗ ਕਲਰ ਦੇ ਨੇ। ਵੀਡੀਓ ਨੂੰ ਸਕਿਪ ਨਾ ਕਰਿਓ। ਇਸ ਵਿੱਚ ਤੁਸੀਂ ਕੋਈ ਵੀ ਆਪਣੀ ਚੋਇਸ ਦੇ ਤਿੰਨ ਸੂਟ ਸਿਲੈਕਟ ਕਰ ਸਕਦੇ ਹੋ। ਪ੍ਰਾਈਸ ਸੇਮ ਰਹੇਗਾ, 1350 ਦੇ ਤਿੰਨ ਸੂਟ ਆਪਣੀ ਮਰਜ਼ੀ ਤੇ ਤੁਸੀਂ ਸਿਲੈਕਟ ਕਰ ਸਕਦੇ। ਕੈਮਰਿਕ ਕਾਟਨ ਦੇ ਇਹ ਸੂਟ ਤੁਹਾਨੂੰ ਵੱਡੇ ਪੰਨੇ ਦੀ ਸ਼ਰਟ ਮਿਲੇਗੀ ਤੇ 2.5 ਮੀਟਰ ਦੀ ਬਾਟਮ ਮਿਲੇਗੀ। ਬਾਟਮ ਨਾਰਮਲ ਪੰਨੇ ਦੀ ਹੋਏਗੀ ਤੇ ਸ਼ਰਟ ਵੱਡੇ ਪੰਨੇ ਦੀ ਹੋਏਗੀ। ਪ੍ਰੋਪਰ ਸ਼ਰਟ ਬਣੇਗੀ। ਕੈਸ਼ ਔਨ ਡਿਲੀਵਰੀ ਨਹੀਂ ਹੈ, ਆਨਲਾਈਨ ਪੇਮੈਂਟ ਹੋਏਗੀ। ਵਿਦਆਊਟ ਪੇਮੈਂਟ ਕੋਈ ਵੀ ਪਾਰਸਲ ਬੁੱਕ ਨਹੀਂ ਹੋਏਗਾ। ਕੋਈ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰੋ ਤੇ ਆਪਣਾ ਆਰਡਰ ਬੁੱਕ ਕਰਾ ਸਕਦੇ ਹੋ। ਪਾਰਸਲ ਦੀ ਓਪਨਿੰਗ ਵੀਡੀਓ ਜ਼ਰੂਰ ਬਣਾਇਆ ਕਰੋ। ਅਗਰ ਕੋਈ ਵੀ ਡਿਫੈਕਟ ਹੁੰਦਾ ਤਾਂ ਉਹ ਚੇਂਜ ਹੋਏਗਾ। ਵਿਦਆਊਟ ਵੀਡੀਓ ਕੋਈ ਵੀ ਪਾਰਸਲ ਚੇਂਜ ਨਹੀਂ ਹੋਏਗਾ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.